ਹਾਂਜੀ ਦੋਸਤੋ, Folk Punjabi ਦੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤਾਂ ਅੱਜ ਦੀ ਇੱਕ ਜਾਣਕਾਰੀ, ਇੱਕ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਇੱਕ ਵਾਰ ਤੁਸੀਂ ਪੈਸਾ ਲਗਾਓਗੇ ਤਾਂ ਜ਼ਿੰਦਗੀ ਭਰ ਪੈਨਸ਼ਨ ਪਾਓਗੇ। ਤਾਂ L I C ਦੀ ਇਹ ਸਕੀਮ ਹੈ, ਤਾਂ ਇਸੇ ਦੀ ਜਾਣਕਾਰੀ ਤੁਹਾਡੇ ਨਾਲ ਇਸੇ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। L I C ਯਾਨੀ ਕਿ ਭਾਰਤੀ ਜੀਵਨ ਬੀਮਾ ਨਿਗਮ ਹਰ ਵਰਗ ਦੇ ਲੋਕਾਂ ਲਈ ਯੋਜਨਾਵਾਂ ਜਿਹੜੀਆਂ ਪੇਸ਼ ਕਰਦਾ ਹੈ। L I C ਦੁਆਰਾ ਪੈਨਸ਼ਨ ਵਰਗੀਆਂ ਸਕੀਮਾਂ ਵੀ ਪੇਸ਼ ਕੀਤੀਆਂ ਜਾਂਦੀਆਂ ਨੇ। ਅਜਿਹੇ 'ਚ ਜੇਕਰ ਤੁਸੀਂ ਪੈਨਸ਼ਨ ਯੋਜਨਾ ਦੀ ਤਲਾਸ਼ ਕਰ ਰਹੇ ਹੋ ਤਾਂ L I C plan ਤੁਹਾਡੇ ਲਈ ਚੰਗਾ ਹੋ ਸਕਦਾ ਹੈ। ਇਸ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਜੋਖਮ ਵੀ ਹੈ ਜਿਹੜਾ ਉਹ ਨਹੀਂ ਹੋਏਗਾ। ਤੁਹਾਨੂੰ ਹਰ ਮਹੀਨੇ ਨਿਯਮਤ ਆਮਦਨ ਦੇ ਤਹਿਤ ਪੈਨਸ਼ਨ ਦਾ ਲਾਭ ਹੈ ਜਿਹੜਾ ਉਹ ਮਿਲਦਾ ਰਹੇਗਾ। ਤਾਂ ਇਹ ਜਿਹੜੀ ਸਕੀਮ ਹੈ L I C ਦੀ ਸਰਲ ਪੈਨਸ਼ਨ ਯੋਜਨਾ ਹੈ, ਜੋ ਸੇਵਾ ਮੁਕਤੀ ਤੇ ਹਰ ਮਹੀਨੇ ਪੈਨਸ਼ਨ ਦੀ ਗਾਰੰਟੀ ਦਿੰਦੀ ਹੈ। ਇਸ ਦੀ ਖਾਸ ਗੱਲ ਇਹ ਹੈ ਕਿ ਤੁਸੀਂ ਇਸ ਦੇ ਵਿੱਚ ਸਿਰਫ ਇੱਕ ਵਾਰ ਨਿਵੇਸ਼ ਹੈ ਜਿਹੜਾ ਉਹ ਕਰ ਸਕਦੇ ਹੋ ਅਤੇ ਤੁਹਾਨੂੰ ਸਾਰੀ ਉਮਰ ਪੈਨਸ਼ਨ ਹੈ ਜਿਹੜੀ ਉਹ ਮਿਲਦੀ ਰਹੇਗੀ। L I C Saral pension ਯੋਜਨਾ ਇੱਕ ਰਿਟਾਇਰਮੈਂਟ ਯੋਜਨਾ ਦੇ ਵਜੋਂ ਮਸ਼ਹੂਰ ਹੈ। ਇਹ ਸਕੀਮ ਤੁਹਾਨੂੰ ਰਿਟਾਇਰਮੈਂਟ ਤੋਂ ਬਾਅਦ ਹਰ ਮਹੀਨੇ ਬਾਰਾਂ ਹਜ਼ਾਰ ਰੁਪਏ ਦੀ ਪੈਨਸ਼ਨ ਹੈ ਜਿਹੜੀ ਦੇ ਸਕਦੀ ਹੈ। ਇਸ ਨੂੰ ਕੁਝ ਸਰਲ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ ਕਿ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਬਾਰਾਂ ਹਜ਼ਾਰ ਰੁਪਏ ਦੀ ਪੈਨਸ਼ਨ ਦਾ ਲਾਭ ਹੈ ਜਿਹੜਾ ਕਿਵੇਂ ਲੈ ਸਕਦੇ ਹੋ। ਜੇਕਰ ਕੋਈ ਵਿਅਕਤੀ ਕਿਸੇ ਨਿੱਜੀ ਖੇਤਰ ਜਾਂ ਸਰਕਾਰੀ ਵਿਭਾਗ ਦੇ ਵਿੱਚ ਕੰਮ ਕਰਦਾ ਹੈ ਤੇ ਸੇਵਾ ਮੁਕਤੀ ਤੋਂ ਪਹਿਲਾਂ ਆਪਣੇ ਪੀ ਐਫ ਫੰਡ ਅਤੇ ਗ੍ਰੈਚੁਇਟੀ ਦੀ ਰਕਮ ਦੇ ਵਿੱਚੋਂ ਪ੍ਰਾਪਤ ਹੋਏ ਪੈਸੇ ਦਾ ਨਿਵੇਸ਼ ਕਰਦਾ ਹੈ, ਤਾਂ ਉਸ ਨੂੰ ਉਮਰ ਭਰ ਹਰ ਮਹੀਨੇ ਪੈਨਸ਼ਨ ਦਾ ਲਾਭ ਹੈ ਜਿਹੜਾ ਮਿਲਦਾ ਰਹੇਗਾ। ਇਸ ਸਕੀਮ ਦੀ ਗੱਲ ਕਰੀਏ ਤਾਂ ਚਾਲੀ ਸਾਲ ਤੋਂ ਘੱਟ ਉਮਰ ਦਾ ਵਿਅਕਤੀ ਇਸ ਦੇ ਵਿੱਚ ਨਿਵੇਸ਼ ਹੈ ਜਿਹੜਾ ਉਹ ਨਹੀਂ ਕਰ ਸਕਦਾ। ਵੱਧ ਤੋਂ ਵੱਧ ਤੁਸੀਂ ਅੱਸੀ ਸਾਲਾਂ ਲਈ ਕਿਸੇ ਵੀ ਸਮੇਂ ਇਸ ਵਿੱਚ ਨਿਵੇਸ਼ ਹੈ ਜਿਹੜਾ ਕਰ ਸਕਦੇ ਹੋ। ਇਸ ਪਾਲਿਸੀ ਦੇ ਤਹਿਤ ਤੁਹਾਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਏ ਦੀ ਸਾਲਾਨਾ ਜਿਹੜੀ ਐਨੂਇਟੀ ਜਿਹੜੀ ਹੈ ਉਹ ਖਰੀਦਣੀ ਪਵੇਗੀ। ਇਸ ਦੇ ਨਾਲ ਹੀ ਤਿਮਾਹੀ ਆਧਾਰ ਤੇ ਘੱਟੋ ਘੱਟ ਤਿੰਨ ਹਜ਼ਾਰ ਰੁਪਏ, ਛਿਮਾਹੀ ਆਧਾਰ ਤੇ ਛੇ ਹਜ਼ਾਰ ਰੁਪਏ ਅਤੇ ਸਾਲਾਨਾ ਆਧਾਰ ਤੇ ਬਾਰਾਂ ਹਜ਼ਾਰ ਰੁਪਏ ਦੀ ਐਨੂਇਟੀ ਹੈ ਜਿਹੜੀ ਉਹ ਲੈਣੀ ਹੁੰਦੀ ਹੈ। L I C ਦੀ ਸਰਲ ਪੈਨਸ਼ਨ ਸਕੀਮ ਦੇ ਵਿੱਚ ਤੁਸੀਂ ਸਾਲਾਨਾ ਘੱਟੋ ਘੱਟ ਬਾਰਾਂ ਹਜ਼ਾਰ ਰੁਪਏ ਦੀ ਐਨੂਇਟੀ ਜਿਹੜੀ ਉਹ ਖਰੀਦ ਸਕਦੇ ਹੋ। ਇਸ ਸਕੀਮ ਤਹਿਤ ਵੱਧ ਤੋਂ ਵੱਧ ਜਿਹੜੀ ਨਿਵੇਸ਼ ਦੀ ਕੋਈ ਸੀਮਾ ਨਹੀਂ ਹੈ। ਤੁਸੀਂ ਇਸ ਸਕੀਮ ਤਹਿਤ ਜਿੰਨਾ ਚਾਹੋ ਨਿਵੇਸ਼ ਹੈ ਜਿਹੜਾ ਕਰ ਸਕਦੇ ਹੋ। ਇਸ ਨੀਤੀ ਯੋਜਨਾ ਤਹਿਤ ਕੋਈ ਵੀ ਨਾਗਰਿਕ ਇੱਕ ਵਾਰ ਪ੍ਰੀਮੀਅਮ ਦਾ ਭੁਗਤਾਨ ਕਰਕੇ ਹਫ਼ਤਾਵਾਰੀ, ਛਿਮਾਹੀ ਜਾਂ ਤਿਮਾਹੀ ਜਾਂ ਮਾਸਿਕ ਪੈਨਸ਼ਨ ਦਾ ਲਾਭ ਜਿਹੜਾ ਲੈ ਸਕਦਾ ਹੈ। L I C calculator ਦੇ ਅਨੁਸਾਰ ਜੇਕਰ ਕੋਈ ਬਿਆਲੀ ਸਾਲ ਦਾ ਵਿਅਕਤੀ ਤੀਹ ਲੱਖ ਰੁਪਏ ਦੀ ਸਾਲਾਨਾ ਰਾਸ਼ੀ ਖਰੀਦਦਾ ਹੈ ਤਾਂ ਉਸ ਨੂੰ ਹਰ ਮਹੀਨੇ ਬਾਰਾਂ ਤਿੰਨ ਸੌ ਅਠਾਸੀ ਰੁਪਏ ਦੀ ਪੈਨਸ਼ਨ ਜਿਹੜੀ ਮਿਲੇਗੀ। ਉਹ ਲੋਨ ਵੀ ਹੈ ਜਿਹੜਾ ਲੈ ਸਕਦਾ ਹੈ। ਇਸ ਦੇ ਲਈ ਤੁਹਾਨੂੰ ਹੈ ਜਿਹੜਾ ਇਹਨਾਂ ਦੀ ਜਿਹੜੀ ਵੈਬਸਾਈਟ ਆ, ਇਸ ਤੇ ਜਾ ਕੇ ਇਸ ਲਈ ਬਾਕੀ ਦੀ ਜਾਣਕਾਰੀ ਵੀ ਪ੍ਰਾਪਤ ਕਰ ਸਕਦੇ ਹੋ ਅਤੇ ਅਪਲਾਈ ਵੀ ਜਿਹੜਾ ਕਰ ਸਕਦੇ ਹੋ। W W W dot L I C India dot in ਇਹ ਇਹਨਾਂ ਜਿਹੜੀ ਸਾਈਟ ਹੈ। ਬਾਕੀ ਇਸ ਪ੍ਰਤੀ ਤੁਹਾਡੇ ਕੀ ਵਿਚਾਰ ਨੇ, ਆਪਣੇ ਵਿਚਾਰ ਵੀ ਰੱਖ ਸਕਦੇ ਹੋ। ਧੰਨਵਾਦ ਜੀ।